ਆਪਾਂ ਨੂੰ ਤਸੱਲੀ ਹੋ ਜਾਏ ਇੱਕ ਵਾਰੀ, ਖੜ ਜਾ।
ਛੋਟੇ ਵੀ ਫੋਨ ਥੱਲੇ ਕਰ ਲੈ ਪਲੀਜ਼।
ਹੈਂ?
ਗੱਲ ਤਾਂ ਹੈ ਨਾ ਕਿ ਫੋਨ ਆ
ਰਾਜ ਮੋੜ ਇੱਕ minute. Hello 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 hello. ਭਾਨੇ, ਮੈਂ ਨਾ ਫੋਨ ਤੇਰਾ ਸਪੀਕਰ ਤੇ ਲਾਇਆ ਹੋਇਆ, ਸੰਗਤ ਸੁਣਨਾ ਚਾਹੁੰਦੀ ਆ। ਕਹਿੰਦੇ ਰਾਹ ਚੋਂ ਨਾ ਮੋੜ ਕੇ ਲੈ ਜਾ, ਦੱਸੀ ਕਿੱਥੇ ਜਾ ਗਿਆ?
ਹਾਂ, ਮੈਂ ਰਾਹ 'ਚ ਧੂਰੀ ਨਿਕਲਿਆ ਏ ਆਪਣਾ, ਧੂਰੀ ਧੂਰੀ ਪਹੁੰਚ ਕੇ ਧੂਰੀ।
ਬੋਲੇ। ਭਾਈ, ਇੱਕ ਮਿੰਟ ਧਿਆਨ ਨਾਲ ਸੁਣ ਲਓ। ਅੱਜ ਤਾਂ ਇੱਕ ਗੱਲ ਤੇ ਮੋਹਰ ਲਾਤੀ ਪੱਕੀ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਜ਼ਬਾਨਬੰਦੀ ਭਗਵੰਤ ਕਰਨੀ ਚਾਹੁੰਦਾ ਹੈ, ਡਰਾ ਕੇ, ਧਮਕਾ ਕੇ, ਕਟਾ ਕੇ, ਵੀਡੀਓ ਬਣਾ ਕੇ, ਨੰਗੇ ਕਰਾ ਕੇ, ਸੀਸ ਦਾ ਤਸ਼ੱਦਦ ਕਰਾ ਕੇ ਜ਼ਬਾਨਬੰਦੀ ਕਰਨੀ ਚਾਹੁੰਦਾ ਸੀ, ਉਹਦੇ ਮੋਹਰ ਆ ਪੰਜਾਬ ਦੇ ਲੋਕਾਂ ਦਾ ਵੀ ਭਗਵੰਤ ਭੁੱਲ ਜਾ, ਇਹ ਪੱਤਾ ਮਾਰ ਦੇ ਪੱਤਾ ਵੀ ਹੁਣ ਜ਼ਬਾਨਬੰਦੀ ਕਰਦੇ। ਪਰ ਮੈਂ ਤਹਿ ਦਿਲੋਂ ਧੰਨਵਾਦ ਆ ਤੁਹਾਡਾ, ਪੰਜਾਬ ਦੇ ਲੋਕਾਂ ਦਾ, ਕਿ ਜਿਨ੍ਹਾਂ ਨੇ ਬਹੁਤ ਝੱਲਿਆ ਵੀ, ਥਾਣੇ 'ਚ ਵੀ ਬੰਦ ਕੀਤਾ ਗਿਆ, ਡਰਾਵੇ ਵੀ ਦਿੱਤੇ ਗਏ, ਡਾਂਗਾਂ ਵੀ ਮਾਰੀਆਂ ਗਈਆਂ, ਬੈਰੀਕੇਡ ਵੀ ਲਾਏ, ਪਰ ਤੁਸੀਂ ਪੰਜਾਬ ਦੇ ਜਦੋਂ ਦਿਖਾ ਦਿਓ ਤਿੰਨ ਤਰੀਕ ਨੂੰ ਕਿ ਜਦੋਂ ਪੰਜਾਬ ਧਾਰ ਲੈਂਦਾ ਹੈ, ਜਦੋਂ ਇੱਕ ਵਾਰੀ ਮਿੱਥ ਕੇ ਘਰ ਤੋਂ ਤੁਰ ਪੈਂਦੇ ਆ ਪੰਜਾਬ ਦੇ ਲੋਕ, ਫਿਰ ਕੋਈ ਰੋਕਾਂ ਨੂੰ ਰੋਕ ਨਹੀਂ ਸਕਦੀਆਂ। ਬੋਲੇ ਸੋ ਨਿਹਾਲ। ਇਸ ਲਈ ਮੇਰੀ ਬੇਨਤੀ ਆ ਬਾਈ ਕਿ ਜਿੰਨਾ